ਜਿਹੜਾ ਕੋਈ ਬੱਚਾ ਇਹੋ ਜਿਹੀ ਦਲਦਲ 'ਚ ਫਸ ਗਿਆ ਹੈ, ਉਹਦੀ ਅਸੀਂ ਮਦਦ ਕਰਾਂਗੇ। ਉਹ ਸਾਡੇ ਕੋਲ ਆਉਣ, ਉਹ ਚਾਹੇ ਡੀ ਐਡਿਕਸ਼ਨ ਦੀ ਗੱਲ ਹੋਵੇ, ਚਾਹੇ ਰੀਹੈਬਿਲਿਟੇਸ਼ਨ ਦੀ ਗੱਲ ਹੋਵੇ, ਚਾਹੇ ਜੇ ਉਹਦੇ ਤੇ FIR ਵੀ ਦਰਜ ਹੋ ਜਾਂਦੀ ਹੈ, ਬਸ਼ਰਤੇ ਉਹ ਸਮਾਲ ਕੁਆਂਟੀਟੀ ਦੀ ਹੋਵੇ, ਉਹਦੇ 'ਚ ਅਸੀਂ ਪੂਰੀ ਮਦਦ ਕਰਾਂਗੇ ਕਿ ਉਹ ਕੋਈ ਜਿਹੜਾ ਅਕਿਊਜ਼ਡ ਹੈ ਕਿਸੇ NDPS ਦੇ ਪਰਚੇ 'ਚ, ਉਹਨੂੰ ਅਸੀਂ ਮੇਨ ਸਟ੍ਰੀਮਿੰਗ ਸੁਸਾਇਟੀ ਦੇ ਵਿੱਚ ਉਹਦੀ ਕਰ ਸਕੀਏ। ਜਿਹੜੇ ਵੀ ਸਮਾਲ ਕੁਆਂਟੀਟੀ ਦੇ ਪਰਚੇ ਸੀਗੇ, ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕੀਤਾ। ਉਹਦੇ ਵਿੱਚ ਜਿਹੜੇ ਅਕਿਊਜ਼ਡ ਸੀ, ਪੁਲਿਸ ਉਹਨਾਂ ਦੇ ਕੋਲ, ਜੇ ਉਹ ਜੇਲ੍ਹ ਤੋਂ ਬਾਹਰ ਸੀਗੇ ਤਾਂ ਉਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਮਿਲਿਆ ਗਿਆ। ਅਕਸਰ ਇਹ ਗੱਲ ਉੱਠਦੀ ਸੀਗੀ ਕਿ ਜਿਹੜੇ ਬੱਚੇ ਐਡਿਕਟ ਹੋ ਜਾਂਦੇ ਨੇ ਜੀ, ਉਹਨਾਂ ਨੂੰ ਮੇਨ ਸਟਰੀਮ ਦੇ ਵਿੱਚ ਲਿਆਉਣ ਦੇ ਲਈ, ਮੁੱਖ ਧਾਰਾ 'ਚ ਲਿਆਉਣ ਲਈ ਪੁਲਿਸ ਕੀ ਕਰ ਸਕਦੀ ਹੈ? ਤਾਂ ਇਹਦੇ ਤਹਿਤ ਅਸੀਂ ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਮੋਟੀਵੇਟ ਕੀਤਾ। ਇੱਕ ਸਟਿਗਮਾ ਆ ਜਾਂਦਾ ਹੈ ਜਿਹਦੇ ਤੇ ਕੋਈ NDPS ਦਾ ਪਰਚਾ ਦਰਜ ਹੋ ਜਾਂਦਾ ਹੈ। ਆਪਾਂ ਪਿੰਡਾਂ 'ਚ ਵੇਖਦੇ ਹਾਂ ਕਿ ਲੋਕੀ ਇੱਕ ਗੱਲਾਂ ਕਰਨ ਲੱਗ ਜਾਂਦੇ ਹੈ ਤੇ ਉਹਨੂੰ ਕੋਈ ਨੌਕਰੀ ਤੇ ਨਹੀਂ ਰੱਖਦਾ, ਵਿਆਹ ਸ਼ਾਦੀ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਇਸ ਤਰੀਕੇ ਦੇ ਨਾਲ ਇੱਕ ਅਸੀਂ ਜਿਹੜੇ ਕੋਈ ਬੱਚਾ ਐਡਿਕਟ ਹੋ ਜਾਂਦਾ ਹੈ, ਉਹਦੀ ਲਾਈਫ ਦੇ ਵਿੱਚ ਦੁਬਾਰਾ ਡਿਗਨਿਟੀ ਲਿਆ ਸਕਦੇ ਹਾਂ। ਸਾਡੇ ਸਮਾਜ 'ਚ ਇੱਕ ਬੜਾ ਟੈਬੂ ਬਣ ਗਿਆ, ਇਹ ਕਹਿਣ ਲੱਗ ਗਏ ਨੇ ਲੋਕੀ ਕਿ ਨਸ਼ਾ ਜੀ ਇੱਕ ਛੱਡ ਕੇ ਦੂਜਾ ਕਰਨ ਲੱਗ ਜਾਂਦੇ ਆ। ਇਹ ਗਲਤ ਗੱਲ ਹੈ। ਇਹਦੇ 'ਚ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਜੋ ਟਰੀਟਮੈਂਟ ਪ੍ਰੋਟੋਕਾਲ ਹੁੰਦਾ ਡੀ ਐਡਿਕਸ਼ਨ ਦਾ, ਉਹ ਇਸ ਤਰੀਕੇ ਨਾਲ ਹੁੰਦਾ ਹੈ ਕਿ ਇੱਕ ਜ਼ਿਆਦਾ ਹਾਰਮਫੁਲ ਨਸ਼ਾ, ਹਾਨੀਕਾਰਕ ਨਸ਼ਾ ਛੱਡ ਕੇ ਇੱਕ ਮੈਡੀਕਲੀ ਮੋਨੀਟਰਡ ਉਹਦੀ ਰਿਪਲੇਸਮੈਂਟ ਹੈ ਜਿਹੜੀ, ਉਹਦੇ ਤੇ ਕਿਸੇ ਐਡਿਕਟ ਨੂੰ ਲੈ ਕੇ ਆਉਣਾ ਚਾਹੀਦਾ।
ਨਿੱਜੀ ਤੌਰ ਤੇ ਤੁਸੀਂ ਕਿਵੇਂ ਸੋਚਦੇ ਹੋ? ਤੁਸੀਂ ਵੀ ਪੰਜਾਬ ਦੇ ਹੋ, ਜ਼ਰੂਰ ਨੌਜਵਾਨਾਂ ਬਾਰੇ ਚਿੰਤਾ ਹੁੰਦੀ ਹੈ, ਖਾਸ ਕਰਕੇ ਇੱਕ ਪੜ੍ਹੇ ਲਿਖੇ ਵਰਗ ਨੂੰ। ਤੇ ਮੈਮ, ਤੁਸੀਂ ਨਿੱਜੀ ਤੌਰ ਤੇ ਜਿੱਦਾਂ ਇਹਦੀ ਸ਼ੁਰੂਆਤ ਹੋਈ ਜਾਂ ਇਹ ਤੋਂ ਪਹਿਲਾਂ ਜਦੋਂ ਇਸ ਤਰ੍ਹਾਂ ਦੇ ਮਤਲਬ ਜਿਹੜੀ 64A provision ਜਿਹੜੀ ਲਾਗੂ ਕਰਦੇ ਸੀ, ਉਹ ਬਹੁਤ ਘੱਟ ਹੁੰਦੀ ਸੀਗੀ ਜਾਂ ਉਹਦਾ ਬਹੁਤ ਘੱਟ ਪਤਾ ਲੱਗਦਾ ਸੀਗਾ, ਤਾਂ ਇਸ ਨੂੰ ਤੁਸੀਂ ਇਸ ਵੇਲੇ ਨਿੱਜੀ ਤੌਰ ਤੇ ਕਿਵੇਂ ਸੋਚ ਰਹੇ ਹੋ, ਕੀ ਚੱਲਦਾ ਵੇ, ਕਿਵੇਂ ਆਪਾਂ ਇਹਨੂੰ ਇੰਪਲੀਮੈਂਟ ਚੰਗੇ ਤਰੀਕੇ ਨਾਲ ਕਰ ਸਕਦੇ ਹਾਂ?
ਜੀ ਦੇਖੋ, ਬਤੌਰ ਪੰਜਾਬੀ ਇਸ ਗੱਲ ਦੀ ਫਿਕਰ ਹੁੰਦੀ ਹੈ, ਬਹੁਤ ਫਿਕਰ ਹੁੰਦੀ ਹੈ, ਪਰ ਮੈਂ ਸਮਝਦੀ ਹਾਂ ਕਿ ਇਹ ਜਿਹੜੀ ਸਾਡੀ ਵੈਲਿਊ ਸਿਸਟਮ ਹੈ, ਜੋ ਕਿ ਸਾਨੂੰ ਸਾਡੇ ਗੁਰਾਂ ਤੋਂ ਬਖਸ਼ਿਸ਼ ਹੈ, ਅਸੀਂ ਉਹਦੇ ਬਾਰੇ ਦੁਬਾਰਾ ਧਿਆਨ ਕਰੀਏ। ਜੋ ਹਾਰਡ ਵਰਕ ਹੁੰਦਾ ਹੈ, ਜੋ ਮਿਹਨਤ ਕਰਨ ਦਾ ਇੱਕ ਤਰੀਕਾ ਹੈ, ਜੋ ਪੰਜਾਬੀਆਂ ਦਾ ਸਾਡਾ ਇੱਕ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ, ਬੜੇ ਮਿਹਨਤਕਸ਼ ਲੋਕ ਨੇ, ਉਹਦੀ ਕੋਈ ਰਿਪਲੇਸਮੈਂਟ ਨਹੀਂ ਹੈ। ਅਕਸਰ ਜਦੋਂ ਅਸੀਂ ਜਿਹੜੇ ਯੰਗਸਟਰਸ ਹੁੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਕੋਈ ਚੀਜ਼ ਤੁਸੀਂ ਜਲਦੀ ਅਚੀਵ ਕਰ ਸਕਦੇ ਹੋ, ਪਰ ਮਿਹਨਤ ਨਾਲ ਆਪਣੇ ਆਪ 'ਤੇ ਮਿਹਨਤ ਕਰਨਾ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਉਹ ਪੜ੍ਹਾਈ ਹੋਵੇ, ਚਾਹੇ ਉਹ ਐਜੂਕੇਸ਼ਨ ਹੋਵੇ, ਅਤੇ ਮਿਹਨਤ ਕਰਕੇ ਜਿਹੜੀ ਆਪਣੀ ਕਮਾਈ ਕਰਨ ਦਾ ਜੋ ਇੱਕ ਸੁੱਖ ਹੁੰਦਾ ਹੈ, ਉਹਦੀ ਤਾਂ ਕੋਈ ਰਿਪਲੇਸਮੈਂਟ ਹੈ ਨਹੀਂ।
Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਪੰਜਾਬ ਦੇ ਬਹੁਤੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਆ। ਹਾਲਾਂਕਿ ਇਕੱਲੇ ਪੰਜਾਬ ਦਾ ਮਸਲਾ ਨਹੀਂ, ਪੂਰੇ ਦੇਸ਼ ਦੇ ਵਿੱਚ ਹਰ ਇੱਕ ਸਟੇਟ ਦੇ ਵਿੱਚ ਇਹ ਸਮੱਸਿਆ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੀ ਹੈ। ਪਰ ਬਹੁਤੇ ਜਿਹੜੇ ਨੌਜਵਾਨ ਸਿਰਫ ਨਸ਼ੇ ਦੇ ਐਡਿਕਟ ਨੇ, ਨਸ਼ਾ ਸਿਰਫ ਉਸ ਦਾ ਸੇਵਨ ਕਰਦੇ ਨੇ, ਉਹ ਫਿਰ ਜਦੋਂ ਉਹਨਾਂ ਦੇ ਕੋਲੋਂ ਘੱਟ ਕੁਆਂਟੀਟੀ ਵਿੱਚ ਨਸ਼ਾ ਫੜਿਆ ਜਾਂਦਾ ਤਾਂ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਐਕਸ਼ਨ ਜਿਹੜਾ ਕੀਤਾ ਜਾਂਦਾ, ਜਾਂ ਕਹਿ ਲਓ ਕਿ ਪੁਲਿਸ ਨੂੰ ਫਿਰ ਐਕਸ਼ਨ ਲੈਣਾ ਪੈਂਦਾ ਆ। ਤਾਂ ਉਸ ਨੂੰ ਲੈ ਕੇ ਜਿਹੜੇ ਫਿਰ ਨੌਜਵਾਨ ਜੇਲ੍ਹ ਦੀ ਯਾਤਰਾ ਕਰਦੇ ਨੇ, ਜੇਲ੍ਹ ਜਾਣਾ ਪੈਂਦਾ ਆ, ਤਾਂ ਉਸ ਦੇ ਲਈ ਪੁਲਿਸ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਜੇ ਗੱਲ ਕਰ ਲਈਏ ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ, ਪਰ ਜਦੋਂ ਬਾਹਰ ਆਉਂਦੇ ਨੇ ਫਿਰ ਦੁਬਾਰਾ ਨਸ਼ੇ ਦੀ ਲਤ ਉਹਨਾਂ ਨੂੰ ਖਾ ਜਾਂਦੀ ਹੈ, ਜਾਂ ਕਹਿ ਸਕਦੇ ਨਸ਼ੇ ਦੀ ਲਤ ਦੁਬਾਰਾ ਲੱਗ ਜਾਂਦੀ ਹੈ। ਪਰ ਇੱਕ ਅਲੱਗ ਹੀ ਅਨੋਖਾ ਕੰਮ ਕੀਤਾ ਗਿਆ ਆ ਪੰਜਾਬ ਪੁਲਿਸ ਦੇ ਵੱਲੋਂ। ਖਾਸ ਕਰਕੇ ਜੇ ਗੱਲ ਕਰ ਲਈਏ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਤਕਰੀਬਨ 9 ਤੋਂ 10 ਜਿਹੜੇ ਆ ਜਿਹੜੇ ਨਸ਼ੇ ਦੇ ਨਾਲ ਅਡਿਕਟ ਸੀਗੇ, ਨਸ਼ਾ ਕਰਦੇ ਸੀ, ਉਹਨਾਂ ਨੂੰ ਜਿਹੜਾ ਆ ਨਸ਼ਾ ਉਸ ਛੁਡਵਾਉਣ ਦੇ ਲਈ ਪੁਲਿਸ ਦੇ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ ਤੇ ਨਾਲ ਹੀ ਖਾਸ ਕਰਕੇ ਉਹਨਾਂ ਦੇ ਪਰਚੇ ਕਿਸ ਤਰੀਕੇ ਨਾਲ ਰੱਦ ਹੋ ਸਕਦੇ, ਦੁਬਾਰਾ ਸਮਾਜ ਦੇ ਵਿੱਚ ਉਹੀ ਰੁਤਬਾ, ਜੋ ਨੌਜਵਾਨ ਜਿਸ ਤਰੀਕੇ ਨਾਲ ਇੱਕ ਆਮ ਬੰਦਾ ਸਮਾਜ ਦੇ ਵਿੱਚ ਜਿਉਂਦਾ, ਪਰ ਜਦੋਂ ਉਸ ਦੇ ਕੋਲੋਂ ਨਸ਼ਾ ਫੜਿਆ ਜਾਂਦਾ ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਆ ਉਹ ਉਸ ਨੂੰ ਭੈੜੀਆਂ ਨਿਗਾਹਾਂ ਨਾਲ ਦੇਖਦੇ ਜਾਂ ਗਲਤ ਨਿਗਾਹ ਨਾਲ ਦੇਖਦੇ ਹੈ, ਕਿਉਂਕਿ ਉਸ ਦੇ ਉੱਤੇ ਪਰਚਾ ਹੁੰਦਾ। ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਹੁਤ ਹੀ ਵੱਡਾ ਕਦਮ ਚੁੱਕਿਆ ਗਿਆ ਉਹਨਾਂ ਦੇ ਪਰਚੇ ਰੱਦ ਕਰਵਾਉਣ ਦੇ ਲਈ ਤੇ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣ ਲਈ। ਸਾਡੇ ਨਾਲ ਅੱਜ SSP ma'am Ravjot Grewal ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ ਜੀ pro punjab tv ਤੇ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਹੁਣ ਤੱਕ ਦੇਖਿਆ ਕਿ ਪੁਲਿਸ ਨੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਪੰਜਾਬ ਚੋਂ ਨਸ਼ਾ ਖਤਮ ਕਰਨ ਲਈ। ਜਿਨ੍ਹਾਂ ਕੋਲ ਬਹੁਤ ਘੱਟ ਕੁਆਂਟੀਟੀ ਦੇ ਵਿੱਚ ਨਸ਼ਾ ਫੜਿਆ ਜਾਂਦਾ ਆ ਉਹਨਾਂ ਨੂੰ ਵੀ ਪੁਲਿਸ ਅਰੈਸਟ ਕਰਦੀ ਆ, ਪਰ ਅਜਿਹਾ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਕਿ ਪੁਲਿਸ ਜਿਹੜੀ ਆ ਹੁਣ ਉਹਨਾਂ ਦੇ ਜਿਨ੍ਹਾਂ ਤੋਂ ਘੱਟ ਕੁਆਂਟੀਟੀ 'ਚ ਫੜਿਆ ਗਿਆ ਉਹਨਾਂ ਦਾ ਨਸ਼ਾ ਛਡਾਉਣ ਦੀ ਕੋਸ਼ਿਸ਼ ਵੀ ਕਰ ਰਹੀ ਆ, ਉਹਨਾਂ ਦੇ ਪਰਚੇ ਰੱਦ ਕਰਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਤਾਂ ਸਾਫ਼ ਤੌਰ ਤੇ ਕਹਿ ਲਈਏ ਕਿ ਸਮਾਜ ਵਿੱਚ ਇੱਕ ਜੋ ਆਮ ਇਨਸਾਨ ਆ, ਜੋ ਇੱਜ਼ਤਦਾਰ ਇਨਸਾਨ ਆ, ਉਸ ਤਰੀਕੇ ਉਹਨਾਂ ਨੌਜਵਾਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਇਸ ਕੋਸ਼ਿਸ਼ ਨੂੰ, ਇਹ ਜਿਹੜਾ ਢੰਗ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਮਾਨਯੋਗ ਸੀਐਮ ਸਾਹਿਬ ਪੰਜਾਬ ਨੇ ਸਾਨੂੰ ਜੋ ਨਿਰਦੇਸ਼ ਦਿੱਤਾ ਸੀਗਾ ਕਿ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਜੋ ਬੱਚੇ ਨਸ਼ੇ ਦੀ ਦਲਦਲ 'ਚ ਫਸ ਜਾਂਦੇ ਨੇ, ਜੋ ਕਿ ਕੰਜ਼ਿਊਮਰਸ ਹੁੰਦੇ ਨੇ, ਉਹ ਪਰਚੇ ਦੇ ਵਿੱਚ ਫਸ ਜਾਂਦੇ ਨੇ, ਜੇਲ੍ਹਾਂ 'ਚ ਜਾਂਦੇ ਨੇ ਤੇ ਜੇਲ੍ਹਾਂ 'ਚ ਜਾ ਕੇ ਇੱਕ ਤਰੀਕੇ ਦੀ ਜਿਹੜੀ ਉਹਨਾਂ ਕੋਲ ਇੱਕ ਓਪਰਚੁਨਿਟੀ ਹੁੰਦੀ ਹੈ ਵਾਪਸ ਮੁੱਖ ਧਾਰਾ 'ਚ ਆਉਣ ਦੀ, ਉਹ ਖਤਮ ਹੋ ਜਾਂਦੀ ਹੈ। ਤਾਂ NDPS act ਦੇ ਵਿੱਚ ਇੱਕ ਪ੍ਰੋਵੀਜ਼ਨ ਹੈ 64A ਦੀ, ਜਿਹਦੇ ਤਹਿਤ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਇੱਕ ਮੁਹਿੰਮ ਦੇ ਤੌਰ ਤੇ ਜਿਹੜੇ ਵੀ ਸਮਾਲ ਕੁਆਂਟੀਟੀ ਦੇ ਪਰਚੇ ਸੀਗੇ ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕੀਤਾ। ਉਹਦੇ ਵਿੱਚ ਜਿਹੜੇ ਅਕਿਊਜ਼ਡ ਸੀ, ਪੁਲਿਸ ਉਹਨਾਂ ਦੇ ਕੋਲ ਜੇ ਉਹ ਜੇਲ੍ਹ ਤੋਂ ਬਾਹਰ ਸੀਗੇ ਤਾਂ ਉਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਮਿਲਿਆ ਗਿਆ। ਇੱਕ ਮਾਨਯੋਗ DGP ਸਾਹਿਬ ਵੱਲੋਂ ਜਿਹੜੀ ਸੰਪਰਕ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਅਸੀਂ ਅਕਸਰ ਲੋਕਾਂ ਨੂੰ ਮਿਲਦੇ ਸੀ, ਬੜੀਆਂ ਮੀਟਿੰਗਸ ਕੀਤੀਆਂ ਗਈਆਂ ਤੇ ਅਕਸਰ ਇਹ ਗੱਲ ਉੱਠਦੀ ਸੀਗੀ ਕਿ ਜਿਹੜੇ ਬੱਚੇ ਐਡਿਕਟ ਹੋ ਜਾਂਦੇ ਨੇ ਜੀ, ਉਹਨਾਂ ਨੂੰ ਮੇਨ ਸਟਰੀਮ ਦੇ ਵਿੱਚ ਲਿਆਉਣ ਦੇ ਲਈ, ਮੁੱਖ ਧਾਰਾ 'ਚ ਲਿਆਉਣ ਲਈ ਪੁਲਿਸ ਕੀ ਕਰ ਸਕਦੀ ਹੈ। ਤਾਂ ਇਹਦੇ ਤਹਿਤ ਅਸੀਂ ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਮੋਟੀਵੇਟ ਕੀਤਾ। ਪਹਿਲੀ ਗੱਲ ਇਹਨਾਂ ਨੂੰ ਇਹ ਮੋਟੀਵੇਟ ਕੀਤਾ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਜੇ ਤੁਹਾਡੇ ਬੱਚੇ ਕਾਨੂੰਨੀ ਤੌਰ ਤੇ ਡੀ ਐਡਿਕਸ਼ਨ ਦੇ ਲਈ ਤਿਆਰ ਹੋ ਜਾਣ, 2 ਮਹੀਨੇ, 3 ਮਹੀਨੇ, ਜਿੰਨੇ ਦਾ ਵੀ ਕੋਰਸ ਹੁੰਦਾ ਹੈ, ਕਿਉਂਕਿ ਉਹ ਡੀ ਐਡਿਕਸ਼ਨ ਦਾ ਜਿਹੜਾ ਕੋਰਸ ਹੁੰਦਾ ਹੈ ਉਹ ਸਾਡੇ ਸਿਵਲ ਸਰਜਨ ਆਫਿਸ ਵੱਲੋਂ ਮੋਨੀਟਰਡ ਹੁੰਦਾ ਹੈ ਤੇ ਮਾਨਯੋਗ ਅਦਾਲਤ ਦੇ ਆਰਡਰ ਤਹਿਤ ਉਹ ਬੱਚਿਆਂ ਨੂੰ, ਚਾਹੇ ਉਹ ਕੇਸ ਕਿਸੇ ਵੀ ਸਟੇਜ ਤੇ ਹੈ, ਚਾਹੇ ਟਰਾਇਲ ਸਟੇਜ ਤੇ, ਚਾਹੇ ਚਾਰਜ ਫਰੇਮਿੰਗ ਸਟੇਜ ਤੇ ਹੈ, ਉਹਨੂੰ ਡ੍ਰੌਪ ਕੀਤਾ ਜਾਂਦਾ ਹੈ। ਯਾਨੀ ਕਿ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਕਿਸੇ ਬੱਚੇ ਤੇ ਐਨਡੀਪੀਐਸ ਦਾ ਪਰਚਾ ਹੋ ਜੇ ਸਮਾਲ ਕੁਆਂਟੀਟੀ ਦਾ, ਤੇ ਉਹਨੂੰ ਪੁਲਿਸ ਮਦਦ ਕਰਕੇ, ਮੋਟੀਵੇਟ ਕਰਕੇ, ਉਹਦੀ ਡੀ ਐਡਿਕਸ਼ਨ ਕਰਾ ਕੇ ਉਹਨੂੰ ਸਮਾਜ ਦੀ ਮੁੱਖ ਧਾਰਾ 'ਚ ਵਾਪਸ ਲਿਆਉਣ ਦਾ ਉਪਰਾਲਾ ਕਰ ਰਹੀ ਹੈ ਜੀ।
ਤੇ ਜਿਹੜੀ ਕੁਆਂਟੀਟੀ ਹੁੰਦੀ ਹੈ ਉਹ ਮੈਮ ਕਿੰਨੀ ਹੁੰਦੀ ਹੈ ਤੇ ਕਿਹੜੀ ਕਿਹੜੀ ਡਰੱਗ ਦੇ ਉੱਤੇ ਜਿਹੜੀ ਇੰਪਲੀਮੈਂਟ ਹੁੰਦੀ ਹੈ? ਕਿਉਂਕਿ ਜਿਵੇਂ ਹੈਰੋਇਨ ਦਾ ਨਸ਼ਾ ਜਾਂ ਹੋਰ ਬੜੇ ਨਸ਼ੇ ਵੀ ਹੁੰਦੇ ਆ, ਛੋਟੇ ਵੀ ਹੁੰਦੇ ਆ, ਤਾਂ ਉਹਨਾਂ ਦੀ ਕੁਆਂਟੀਟੀ ਕਿੰਨੀ ਕਿੰਨੀ ਕੁ ਹੁੰਦੀ ਹੈ? ਜਿਹੜੀ ਸਮਾਲ ਕੁਆਂਟੀਟੀ 'ਚ ਆ ਜਾਂਦੀ ਜਾਂ ਉਸ ਤੋਂ ਉੱਤੇ ਕੁਆਂਟੀਟੀ ਜਿਹੜੀ ਹੈ, ਜਿਹੜੀ ਤਸਕਰਾਂ ਦੇ ਕੋਲ ਹੁੰਦੀ ਹੈ, ਉਹ ਆ ਜਾਂਦੀ ਹੈ?
ਜੀ, ਇਹਦਾ ਬੜਾ ਲੰਬਾ ਚੌੜਾ ਚਾਰਟ ਹੁੰਦਾ ਹੈ ਜੋ ਕਿ ਐਨਡੀਪੀਐਸ ਐਕਟ ਦੇ ਵਿੱਚ ਹੁੰਦਾ ਹੈ। ਜਿੱਦਾਂ ਉਦਾਹਰਨ ਵਸ਼ ਮੈਂ ਤੁਹਾਨੂੰ ਦੱਸਦੀ ਹਾਂ ਕਿ 4.99 ਗ੍ਰਾਮ ਜਿਹੜਾ ਚਿੱਟਾ ਹੁੰਦਾ ਹੈ ਉਹ ਸਮਾਲ 'ਚ ਆਉਂਦਾ ਹੈ, 5 ਗ੍ਰਾਮ ਤੋਂ ਉੱਤੇ ਇੰਟਰਮੀਡੀਏਟ ਕੁਆਂਟੀਟੀ 'ਚ ਆ ਜਾਂਦਾ ਹੈਗਾ। ਤਾਂ ਜਿੱਦਾਂ ਗੋਲੀਆਂ ਨੇ, ਉਹ ਤਕਰੀਬਨ 300 400 ਤੱਕ, ਡਿਪੈਂਡਿੰਗ ਔਨ ਜਿਹੜੀ ਕੈਟੇਗਰੀ ਹੈ, ਅੱਡ ਅੱਡ ਡਰੱਗਸ ਦੀ ਅੱਡ ਅੱਡ ਕੈਟੇਗਰਾਈਜੇਸ਼ਨ ਹੈ। ਬੈਂਜ਼ੋਡਾਇਜ਼ੇਪਿਨਸ ਦੀ ਜਿੱਦਾਂ ਕਿ ਅੱਡ ਹੁੰਦੀ ਹੈ ਤੇ ਓਪੀਓਇਡ ਦੀ ਕਈ ਵਾਰੀ ਅੱਡ ਹੁੰਦੀ ਹੈ, ਤਾਂ ਉਹ ਅੱਡ ਅੱਡ ਕੈਟੇਗਰਾਈਜੇਸ਼ਨ ਹੈ। ਅੱਧਾ ਕਿਲੋ ਗਾਂਜਾ ਜਿਹੜਾ ਹੈਗਾ, ਜੇ ਉੱਥੋਂ ਤੱਕ ਰਿਕਵਰੀ ਹੁੰਦੀ ਹੈ। ਕਹਿਣ ਦਾ ਮਕਸਦ ਇਹ ਹੈ ਜੀ ਕਿ ਸਮਾਲ ਕੁਆਂਟੀਟੀ ਐਨਡੀਪੀਐਸ ਦੇ ਵਿੱਚ ਜਿਹੜਾ ਕੋਈ ਐਫਆਈਆਰ ਹੁੰਦਾ ਹੈ, ਉਹਦੇ ਵਿੱਚ ਅਸੀਂ ਇਹ, ਕਿਉਂਕਿ ਉਹ ਇੱਕ ਤਰੀਕੇ ਦੇ ਨਾਲ ਕੰਜ਼ਿਊਮਰ ਨੇ, ਉਹ ਅੱਗੇ ਵੇਚ ਨਹੀਂ ਰਹੇ, ਉਹਨੂੰ ਕੰਜ਼ਿਊਮ ਕਰ ਰਹੇ ਹੈ। ਤੇ ਬਹੁਤ ਇੱਕ ਪਰਸੈਪਸ਼ਨ ਕਈ ਵਾਰੀ ਬਣ ਜਾਂਦੀ ਹੈ ਕਿ ਪੁਲਿਸ ਜਿਹੜਾ ਐਕਚੁਅਲੀ ਇੱਕ ਡਰੱਗ ਐਡਿਕਸ਼ਨ ਦਾ ਸ਼ਿਕਾਰ ਹੈ ਉਹਦੇ ਤੇ ਪਰਚਾ ਕਰ ਦਿੰਦੀ ਸੀ, ਪਰ ਇਹਦੇ ਨਾਲ ਅਸੀਂ ਸਾਰਿਆਂ ਨੂੰ ਮੋਟੀਵੇਟ ਕਰ ਰਹੇ ਹਾਂ ਜੀ। ਸਾਡੇ ਕੋਲ ਅਸੀਂ ਇਹ ਜਿਹੇ 22 ਪਰਚੇ ਸੀਗੇ ਜਿਹੜੇ ਆਈਡੈਂਟੀਫਾਈ ਕੀਤੇ ਸੀ, ਉਹਦੇ ਚੋਂ ਅਸੀਂ 9 ਪਰਚਿਆਂ ਦੇ ਮਾਨਯੋਗ ਅਦਾਲਤ ਤੋਂ ਆਰਡਰਸ ਲੈ ਚੁੱਕੇ ਹਾਂ। ਇਹਦੀ ਪ੍ਰਕਿਰਿਆ ਇਹ ਹੁੰਦੀ ਹੈ, ਮੈਂ ਤੁਹਾਡੇ ਮਾਧਿਅਮ ਨਾਲ ਇਹ ਦੱਸਣਾ ਚਾਹੂੰਗੀ ਕਿ ਜਦੋਂ ਜਿਹੜੇ ਅਕਿਊਜ਼ਡ ਤੇ, ਜਿਹੜੇ ਕਿਸੇ ਬੱਚੇ ਤੇ ਪਰਚਾ ਦਰਜ ਹੋ ਗਿਆ ਹੈ, ਜਦੋਂ ਉਹ ਕੋਰਟ ਦੇ ਵਿੱਚ ਐਪਲੀਕੇਸ਼ਨ ਪਾਉਂਦਾ ਹੈ ਕਿ ਮੈਂ ਜੀ ਡੀ ਐਡਿਕਸ਼ਨ ਕਰਾਉਣਾ ਚਾਹੁੰਦਾ, ਤਾਂ ਉਹ ਪੁਲਿਸ ਤੋਂ ਰਿਪੋਰਟ ਲਿੱਤੀ ਜਾਂਦੀ ਹੈ, ਅਸੀਂ ਇਹਦੇ ਬਾਰੇ ਰਿਪੋਰਟ ਦਿੰਦੇ ਹਾਂ ਤੇ ਉਹ ਜਿਹੜੇ ਕਿ ਡੀ ਐਡਿਕਸ਼ਨ ਸੈਂਟਰ, ਸਰਕਾਰੀ ਡੀ ਐਡਿਕਸ਼ਨ ਸੈਂਟਰ 'ਚ, ਡਿਪੈਂਡਿੰਗ ਔਨ ਕਿ ਉਹ ਬੰਦਾ ਕਿੰਨੀ ਡੇਲੀ ਡੋਜ਼ ਲਈ ਐਡਿਕਟਿਡ ਹੈ, ਉਹਦਾ ਇਲਾਜ ਕੀਤਾ ਜਾਂਦਾ ਹੈ। ਉਹ ਜਿੰਨਾ ਵੀ ਟਾਈਮ ਦਾ ਉਹਦਾ ਇਲਾਜ ਹੋਏਗਾ, ਉਹ ਤੋਂ ਬਾਅਦ ਜਦੋਂ ਉਹਨੂੰ ਸਰਟੀਫਿਕੇਸ਼ਨ ਹੋ ਜਾਂਦੀ ਹੈ ਕਿ ਇਹ ਹੁਣ ਡੀ ਐਡਿਕਸ਼ਨ ਦਾ ਆਪਣਾ ਪੂਰੀ ਪ੍ਰਕਿਰਿਆ ਜਿਹੜੀ ਹੈ ਸਮਾਪਤ ਕਰ ਚੁੱਕਿਆ ਹੈ, ਪੂਰਾ ਕੋਰਸ ਇਹਦਾ ਖਤਮ ਹੋ ਚੁੱਕਿਆ ਹੈ, ਹੁਣ ਇਹ ਬੱਚਾ ਜਾਂ ਕੋਈ ਵੀ ਜਿਹੜਾ ਕੋਈ ਅਕਿਊਜ਼ਡ ਹੈ ਇਸ ਕੇਸ 'ਚ, ਉਹਦੀ ਡੀ ਐਡਿਕਸ਼ਨ ਹੋ ਚੁੱਕੀ ਹੈ, ਉਸ ਤੋਂ ਬਾਅਦ ਉਹਦੇ ਤੇ ਸਾਰੇ ਪ੍ਰੋਸੀਕਿਊਸ਼ਨ ਚਾਰਜੇਸ ਡ੍ਰੌਪ ਕਰ ਦਿੱਤੇ ਜਾਂਦੇ ਨੇ।
ਜੀ, ਸਾਰੇ ਟੋਟਲੀ ਕੋਰਟ ਦੇ ਵੱਲੋਂ ਡ੍ਰੌਪ ਕਰ ਦਿੱਤੇ
ਜੀ, ਕੋਰਟ ਵੱਲੋਂ ਡ੍ਰੌਪ ਕੀਤੇ ਜਾਂਦੇ ਨੇ। ਅਸਲ 'ਚ ਇਹ ਪ੍ਰੋਵੀਜ਼ਨ ਐਨਡੀਪੀਐਸ ਐਕਟ ਦੇ ਵਿੱਚ ਸੀ, ਪਰ ਹੁਣ ਅਸੀਂ ਇਹਨੂੰ ਇੱਕ ਤਰੀਕੇ ਨਾਲ ਮੇਨ ਸਟ੍ਰੀਮ ਕਰ ਰਹੇ ਹਾਂ।
ਇਹਦੇ 'ਚ ਸਾਨੂੰ ਸਾਰੇ ਲੋਕਾਂ ਦੀ ਵੀ ਮਦਦ ਦੀ ਲੋੜ ਹੈ। ਸਾਨੂੰ ਜਿਹੜੇ ਕਿ ਜਿੱਦਾਂ ਕਿ ਅਸੀਂ ਮੀਟਿੰਗ ਕਰ ਰਹੇ ਸੀਗੇ, ਕਈ ਬੱਚੇ ਮੇਰੇ ਕੋਲ ਦੂਜੇ ਥਾਣਿਆਂ ਦੇ ਆਏ ਕਿ ਜੀ ਤੁਸੀਂ ਕਰ ਰਹੇ ਹੋ, ਸਾਡਾ ਮੇਰੇ ਤੇ ਉਦੋਂ ਪਰਚਾ ਦਰਜ ਹੋ ਗਿਆ ਸੀਗਾ। ਤਾਂ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਜੀ ਸਾਰਿਆਂ ਨੂੰ ਕਿ ਜਿਹੜਾ ਕੋਈ ਬੱਚਾ ਇਹੋ ਜਿਹੀ ਦਲਦਲ 'ਚ ਫਸ ਗਿਆ ਹੈ, ਉਹਦੀ ਅਸੀਂ ਮਦਦ ਕਰਾਂਗੇ। ਉਹ ਸਾਡੇ ਕੋਲ ਆਉਣ, ਉਹ ਚਾਹੇ ਡੀ ਐਡਿਕਸ਼ਨ ਦੀ ਗੱਲ ਹੋਵੇ, ਚਾਹੇ ਰੀਹੈਬਿਲਿਟੇਸ਼ਨ ਦੀ ਗੱਲ ਹੋਵੇ, ਚਾਹੇ ਜੇ ਉਹਦੇ ਤੇ FIR ਵੀ ਦਰਜ ਹੋ ਜਾਂਦੀ ਹੈ, ਬਸ਼ਰਤੇ ਉਹ ਸਮਾਲ ਕੁਆਂਟੀਟੀ ਦੀ ਹੋਵੇ, ਉਹਦੇ 'ਚ ਅਸੀਂ ਪੂਰੀ ਮਦਦ ਕਰਾਂਗੇ ਕਿ ਉਹ ਕੋਈ ਜਿਹੜਾ ਅਕਿਊਜ਼ਡ ਹੈ ਕਿਸੇ NDPS ਦੇ ਪਰਚੇ 'ਚ, ਉਹਨੂੰ ਅਸੀਂ ਮੇਨ ਸਟ੍ਰੀਮਿੰਗ ਸੁਸਾਇਟੀ ਦੇ ਵਿੱਚ ਉਹਦੀ ਕਰ ਸਕੀਏ।
ਜੀ ਮੈਮ, ਜੇ ਆਪਾਂ ਪਹਿਲਾਂ ਗੱਲ ਕਰ ਲਈਏ ਤਾਂ ਫਤਿਹ ਰਨ ਵੀ ਕਰਾਈ ਗਈ ਸੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਉਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪਾਰਟੀਸਪੇਟ ਕੀਤਾ ਸੀਗਾ। ਤੇ ਜਿਸ ਤਰ੍ਹਾਂ ਇਹ ਹੈਗਾ ਆ, ਇਹ ਵੀ ਇੱਕ ਇਸ ਚੀਜ਼ ਦਾ ਹਿੱਸਾ ਮੰਨਿਆ ਜਾ ਸਕਦਾ ਕਿ ਜਿਸ ਤਰ੍ਹਾਂ ਫਤਿਹ ਰਨ ਕਰਾਈ ਸੀ, ਉਹਦੇ ਨਾਲ ਵੀ ਲੋਕ ਤੁਹਾਡੇ ਨਾਲ ਟੱਚ 'ਚ ਹੋਣਾ ਸ਼ੁਰੂ ਹੋਏ ਜਾਂ ਪੁਲਿਸ 'ਤੇ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਡਰ ਦਿਲਾਂ ਦੇ ਵਿੱਚ ਜ਼ਰੂਰ ਹੁੰਦਾ, ਜਾਂ ਖਾਸ ਕਰਕੇ ਜਿਹੜੇ ਲੋਕ ਨੌਜਵਾਨ ਨਸ਼ਾ ਕਰਦੇ ਨੇ, ਉਹ ਖੁੱਲ੍ਹ ਕੇ ਸਾਹਮਣੇ ਆਉਣ ਤੋਂ ਝਿਜਕਦੇ ਨੇ।
ਜੀ, ਇਹ ਬਿਲਕੁਲ ਸਹੀ ਗੱਲ ਹੈ ਤੁਹਾਡੀ। ਜਿੱਦਾਂ ਤੁਸੀਂ ਸ਼ੁਰੂਆਤ 'ਚ ਦੱਸ ਰਹੇ ਸੀ ਕਿ ਇੱਕ ਸਟਿਗਮਾ ਆ ਜਾਂਦਾ ਹੈ ਜਿਹਦੇ ਤੇ ਕੋਈ NDPS ਦਾ ਪਰਚਾ ਦਰਜ ਹੋ ਜਾਂਦਾ ਹੈ। ਆਪਾਂ ਪਿੰਡਾਂ 'ਚ ਵੇਖਦੇ ਹਾਂ ਕਿ ਲੋਕੀ ਇੱਕ ਗੱਲਾਂ ਕਰਨ ਲੱਗ ਜਾਂਦੇ ਹੈ ਤੇ ਉਹਨੂੰ ਕੋਈ ਨੌਕਰੀ ਤੇ ਨਹੀਂ ਰੱਖਦਾ, ਵਿਆਹ ਸ਼ਾਦੀ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਇਸ ਤਰੀਕੇ ਦੇ ਨਾਲ ਇੱਕ ਅਸੀਂ ਜਿਹੜੇ ਕੋਈ ਬੱਚਾ ਐਡਿਕਟ ਹੋ ਜਾਂਦਾ ਹੈ, ਉਹਦੀ ਲਾਈਫ ਦੇ ਵਿੱਚ ਦੁਬਾਰਾ ਡਿਗਨਿਟੀ ਲਿਆ ਸਕਦੇ ਹਾਂ। ਤੇ ਮੈਂ ਸਾਰੀ ਜਿਹੜੀ ਸਾਡੀ ਸੁਸਾਇਟੀ ਹੈ, ਸਾਰਿਆਂ ਤੋਂ ਇਹ ਮਦਦ ਮੰਗੂੰਗੀ, ਕਿਉਂਕਿ ਇਹ ਸਾਰਾ ਕੁਝ ਇੱਕ ਕਾਨੂੰਨ ਦੇ ਦਾਇਰੇ 'ਚ ਹੋਣਾ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਅਸੀਂ ਮਦਦ ਕਰ ਸਕਦੇ ਹਾਂ ਬਤੌਰ ਪੁਲਿਸ ਅਫਸਰਸ, ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ।
ਜੀ, ਇਸ ਤੋਂ ਇਲਾਵਾ ਮੈਮ, ਜਿਵੇਂ ਹਸਪੀਟਲ ਦੇ ਵਿੱਚ ਇਲਾਜ ਵਗੈਰਾ ਚੱਲਦਾ ਹੈ, ਉਹ ਸਾਰਾ ਫਿਰ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ?
ਇਹਦੇ 'ਚ ਨਹੀਂ, ਇਲਾਜ ਦਾ ਜੀ ਪੁਲਿਸ ਨਾਲ ਕੋਈ ਉਹਦੇ 'ਚ ਪੁਲਿਸ ਇੰਟਰਫੇਅਰ ਨਹੀਂ ਕਰਦੀ, ਉਹ ਹੈਲਥ ਮਹਿਕਮੇ ਦਾ ਕੰਮ ਹੈ। ਪਰ ਜਦੋਂ ਇਲਾਜ ਪੂਰਾ ਹੋ ਜਾਂਦਾ ਹੈ, ਉਹ ਕੋਰਟ ਦੇ ਵਿੱਚ ਸਬਮਿਟ ਕਰਦੇ ਨੇ ਕਿ ਇਹ ਬੱਚੇ ਨੇ ਆਪਣਾ, ਜਿਹੜਾ ਵੀ ਕੋਈ ਐਡਿਕਟ ਹੈ, ਉਹਨੇ ਆਪਣਾ ਇਲਾਜ ਪੂਰਾ ਕਰ ਲਿਆ ਤੇ ਹੁਣ ਇਹ ਨਸ਼ਿਆਂ ਦਾ ਸੇਵਨ ਨਹੀਂ ਕਰਦਾ ਕਿਸੇ ਤਰੀਕੇ ਨਾਲ, ਤਾਂ ਉਹ ਕੇਸ ਡਰੋਪ ਹੋ ਜਾਂਦਾ ਹੈ ਤੇ ਉਹ ਪ੍ਰੋਸੀਕਿਊਸ਼ਨ ਉੱਥੇ ਖਤਮ ਹੋ ਜਾਂਦੀ ਹੈ।
ਜੀ ਮੈਮ, ਜਿਸ ਤਰ੍ਹਾਂ ਜਿਹੜੇ ਨੌਜਵਾਨ ਨਸ਼ੇ ਕਰਦੇ ਨੇ ਜਾਂ ਪਿੰਡਾਂ 'ਚ ਨੇ ਜਾਂ ਹਜੇ ਮਤਲਬ ਸਾਹਮਣੇ ਨਹੀਂ ਆਉਣਾ ਚਾਹੁੰਦੇ, ਉਹਨਾਂ ਲਈ ਵੀ ਆਉਣ ਵਾਲੇ ਸਮੇਂ 'ਚ ਕੋਈ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਕੀਤਾ ਜਾ ਸਕਦਾ ਹੈ?
ਇਹਦੇ 'ਚ ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ ਡੀ ਐਡਿਕਸ਼ਨ ਦਾ ਕਨਸੈਪਟ ਸਮਝਣਾ ਪਏਗਾ। ਡੀ ਐਡਿਕਸ਼ਨ ਨੂੰ ਜੋ ਮੈਂ ਦੇਖਿਆ ਮੀਟਿੰਗਸ ਰਾਹੀਂ, ਸਾਡੇ ਸਮਾਜ 'ਚ ਇੱਕ ਬੜਾ ਟੈਬੂ ਬਣ ਗਿਆ। ਇਹ ਕਹਿਣ ਲੱਗ ਗਏ ਨੇ ਲੋਕੀ ਕਿ ਨਸ਼ਾ ਜੀ ਇੱਕ ਛੱਡ ਕੇ ਦੂਜਾ ਕਰਨ ਲੱਗ ਜਾਂਦੇ ਆ।
ਜੀ ਬਿਲਕੁਲ ਜੀ।
ਇਹ ਗਲਤ ਗੱਲ ਹੈ। ਇਹਦੇ 'ਚ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਜੋ ਟਰੀਟਮੈਂਟ ਪ੍ਰੋਟੋਕਾਲ ਹੁੰਦਾ ਡੀ ਐਡਿਕਸ਼ਨ ਦਾ, ਉਹ ਇਸ ਤਰੀਕੇ ਨਾਲ ਹੁੰਦਾ ਹੈ ਕਿ ਇੱਕ ਜ਼ਿਆਦਾ ਹਾਰਮਫੁਲ ਨਸ਼ਾ, ਹਾਨੀਕਾਰਕ ਨਸ਼ਾ ਛੱਡ ਕੇ ਇੱਕ ਮੈਡੀਕਲੀ ਮੋਨੀਟਰਡ ਉਹਦੀ ਰਿਪਲੇਸਮੈਂਟ ਹੈ ਜਿਹੜੀ, ਉਹਦੇ ਤੇ ਕਿਸੇ ਐਡਿਕਟ ਨੂੰ ਲੈ ਕੇ ਆਉਣਾ ਚਾਹੀਦਾ ਹੈ ਸਾਨੂੰ। ਹਰ ਤਰੀਕੇ ਦਾ ਗਲੋਬਲੀ ਹਰ ਟਰੀਟਮੈਂਟ ਪ੍ਰੋਟੋਕਾਲ ਇਸ ਗੱਲ ਤੇ ਫੋਕਸ ਕਰਦਾ ਹੈ।
ਉਹਦੇ ਵਿੱਚ ਹੌਲੀ ਹੌਲੀ ਉਹਦੀ ਟੇਪਰਿੰਗ ਕੀਤੀ ਜਾਂਦੀ ਹੈ। ਟੇਪਰਿੰਗ ਦਾ ਮਤਲਬ ਹੁੰਦਾ ਹੈ ਕਿ ਜਿਹੜੀ ਉਹਦੀ ਡੋਜ਼ ਹੁੰਦੀ ਹੈ, ਉਹ ਹੌਲੀ ਹੌਲੀ ਘਟਾਈ ਜਾਂਦੀ ਹੈ। ਫਿਰ ਇੱਕ ਸਟੇਜ ਤੋਂ ਬਾਅਦ ਉਸ ਨੂੰ, ਉਹ ਐਡਿਕਟ ਨੂੰ ਅਸੀਂ ਨਸ਼ਾ ਮੁਕਤ ਕਹਿ ਸਕਦੇ ਹਾਂ। ਤਾਂ ਕੋਈ ਵੀ ਟਰੀਟਮੈਂਟ ਪ੍ਰੋਟੋਕਾਲ ਐਦਾਂ ਨਹੀਂ ਹੋ ਸਕਦਾ ਕਿ ਰਾਤੋਂ ਰਾਤ ਬਿਲਕੁਲ ਕੋਈ ਡੀ ਐਡਿਕਟ ਹੋ ਜੇ। ਉਹਦੇ 'ਚ ਹਮੇਸ਼ਾ ਇੱਕ ਰਿਪਲੇਸਮੈਂਟ ਥੈਰੇਪੀ ਹੁੰਦੀ ਹੈ। ਇਸ ਕਰਕੇ ਇੱਕ ਜਿਹੜਾ ਟੈਬੂ ਹੈ ਇਲਾਜ ਨੂੰ ਲੈ ਕੇ, ਉਹ ਵੀ ਸਾਨੂੰ ਸਾਡੇ ਮਨਾਂ 'ਚੋਂ, ਸਾਨੂੰ ਇਹਦੇ ਬਾਰੇ ਅਸੀਂ ਵੀ ਗੱਲ ਕਰਦੇ ਹਾਂ ਤੇ ਸਾਨੂੰ ਸਾਰਿਆਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਉਹ ਸਟਿਗਮਾ ਅਸੀਂ ਹਟਾਈਏ ਤੇ ਮੈਡੀਕਲੀ ਮੋਨੀਟਰਡ ਰਿਪਲੇਸਮੈਂਟ ਥੈਰੇਪੀ, ਜਿਹਨੂੰ ਅਸੀਂ ਜਿਹੜਾ ਓਟ ਕਲੀਨਿਕ ਹੈ, ਉਹ ਵੀ ਇੱਕ ਤਰੀਕੇ ਦੀ ਮਤਲਬ ਇਹੀ ਉਹਦਾ ਟਰੀਟਮੈਂਟ ਪ੍ਰੋਟੋਕਾਲ ਹੈ ਕਿ ਇੱਕ ਜਿਹੜਾ ਡੇਂਜਰਸ ਲੀਥਲ ਜਿਹੜਾ ਨਸ਼ਾ ਹੈ, ਉਹ ਤੋਂ ਰਿਪਲੇਸ ਕਰਕੇ ਇੱਕ ਮੈਡੀਕਲੀ ਮੋਨੀਟਰਡ ਜਿਹੜੀ ਟਰੀਟਮੈਂਟ ਹੈ, ਉਹਦੇ ਤੇ ਅਸੀਂ ਕਿਸੇ ਵੀ ਐਡਿਕਟ ਨੂੰ ਲੈ ਕੇ ਆਉਣਾ ਹੈ। ਦੂਜੀ ਗੱਲ, ਬਹੁਤ ਵਧੀਆ ਟਰੀਟਮੈਂਟ ਪ੍ਰੋਟੋਕਾਲ ਹੈ ਜੀ ਪੰਜਾਬ ਸਰਕਾਰ ਦਾ ਤੇ ਇਹਦੇ 'ਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ ਤੇ ਜਿਹੜੀ ਓਪੀਓਇਡ ਰਿਪਲੇਸਮੈਂਟ ਥੈਰੇਪੀ ਹੈ, ਜੋ ਕਿ ਓਟ ਕਲੀਨਿਕਸ ਨੇ, ਉਹ ਸਾਰਿਆਂ ਦੀ ਜਗ੍ਹਾ ਹੈ ਤੇ ਸਾਰੇ ਐਸਟੈਬਲਿਸ਼ ਨੇ। ਮੈਂ ਸਮਝਦੀ ਹਾਂ ਇਹਦੇ ਬਾਰੇ ਸਾਨੂੰ ਅਵੇਅਰਨੈਸ ਕਰਨ ਦੀ ਵੀ ਲੋੜ ਹੈ ਤੇ ਇਹਦਾ ਜਿਹੜਾ ਇੱਕ ਸਟਿਗਮਾ ਹੈ, ਜਿਹੜੇ ਆਪਾਂ ਗੱਲ ਕਰ ਰਹੇ ਹਾਂ, ਉਹਦੇ ਬਾਰੇ ਵੀ ਸਾਨੂੰ ਸਮਾਜਿਕ ਤੌਰ ਤੇ ਗੱਲ ਵੀ ਕਰਨ ਦੀ ਲੋੜ ਹੈ ਤੇ ਇਹਦੇ ਤੇ ਕੰਮ ਵੀ ਕਰਨ ਦੀ ਲੋੜ ਹੈ।
ਜੀ ਮੈਮ, ਨਿੱਜੀ ਤੌਰ ਤੇ ਤੁਸੀਂ ਕਿਵੇਂ ਸੋਚਦੇ ਹੋ? ਤੁਸੀਂ ਵੀ ਪੰਜਾਬ ਦੇ ਹੋ, ਜ਼ਰੂਰ ਨੌਜਵਾਨਾਂ ਬਾਰੇ ਚਿੰਤਾ ਹੁੰਦੀ ਹੈ, ਖਾਸ ਕਰਕੇ ਇੱਕ ਪੜ੍ਹੇ ਲਿਖੇ ਵਰਗ ਨੂੰ। ਤੇ ਮੈਮ, ਤੁਸੀਂ ਨਿੱਜੀ ਤੌਰ ਤੇ ਜਿੱਦਾਂ ਇਹਦੀ ਸ਼ੁਰੂਆਤ ਹੋਈ ਜਾਂ ਇਹ ਤੋਂ ਪਹਿਲਾਂ ਜਦੋਂ ਇਸ ਤਰ੍ਹਾਂ ਦੇ ਮਤਲਬ ਜਿਹੜੀ 64A provision ਜਿਹੜੀ ਲਾਗੂ ਕਰਦੇ ਸੀ, ਉਹ ਬਹੁਤ ਘੱਟ ਹੁੰਦੀ ਸੀਗੀ ਜਾਂ ਉਹਦਾ ਬਹੁਤ ਘੱਟ ਪਤਾ ਲੱਗਦਾ ਸੀਗਾ, ਤਾਂ ਇਸ ਨੂੰ ਤੁਸੀਂ ਇਸ ਵੇਲੇ ਨਿੱਜੀ ਤੌਰ ਤੇ ਕਿਵੇਂ ਸੋਚ ਰਹੇ ਹੋ, ਕੀ ਚੱਲਦਾ ਵੇ, ਕਿਵੇਂ ਆਪਾਂ ਇਹਨੂੰ ਇੰਪਲੀਮੈਂਟ ਚੰਗੇ ਤਰੀਕੇ ਨਾਲ ਕਰ ਸਕਦੇ ਹਾਂ?
ਜੀ ਦੇਖੋ, ਬਤੌਰ ਪੰਜਾਬੀ ਇਸ ਗੱਲ ਦੀ ਫਿਕਰ ਹੁੰਦੀ ਹੈ, ਬਹੁਤ ਫਿਕਰ ਹੁੰਦੀ ਹੈ, ਪਰ ਮੈਂ ਇਹ ਸਮਝਦੀ ਹਾਂ ਕਿ ਇਹ ਜਿਹੜੀ ਸਾਡੀ ਵੈਲਿਊ ਸਿਸਟਮ ਹੈ, ਜੋ ਕਿ ਸਾਨੂੰ ਸਾਡੇ ਗੁਰਾਂ ਤੋਂ ਬਖਸ਼ਿਸ਼ ਹੈ, ਅਸੀਂ ਉਹਦੇ ਬਾਰੇ ਦੁਬਾਰਾ ਧਿਆਨ ਕਰੀਏ। ਜੋ ਹਾਰਡ ਵਰਕ ਹੁੰਦਾ ਹੈ, ਜੋ ਮਿਹਨਤ ਕਰਨ ਦਾ ਇੱਕ ਤਰੀਕਾ ਹੈ, ਜੋ ਪੰਜਾਬੀਆਂ ਦਾ ਸਾਡਾ ਇੱਕ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ, ਬੜੇ ਮਿਹਨਤਕਸ਼ ਲੋਕ ਨੇ, ਉਹਦੀ ਕੋਈ ਰਿਪਲੇਸਮੈਂਟ ਨਹੀਂ ਹੈ। ਅਕਸਰ ਜਦੋਂ ਅਸੀਂ ਜਿਹੜੇ ਯੰਗਸਟਰਸ ਹੁੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਕੋਈ ਚੀਜ਼ ਤੁਸੀਂ ਜਲਦੀ ਅਚੀਵ ਕਰ ਸਕਦੇ ਹੋ, ਪਰ ਮਿਹਨਤ ਨਾਲ ਆਪਣੇ ਆਪ 'ਤੇ ਮਿਹਨਤ ਕਰਨਾ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਉਹ ਪੜ੍ਹਾਈ ਹੋਵੇ, ਚਾਹੇ ਉਹ ਐਜੂਕੇਸ਼ਨ ਹੋਵੇ, ਤੇ ਮਿਹਨਤ ਕਰਕੇ ਜਿਹੜੀ ਆਪਣੀ ਕਮਾਈ ਕਰਨ ਦਾ ਜੋ ਇੱਕ ਸੁੱਖ ਹੁੰਦਾ ਹੈ, ਉਹਦੀ ਤਾਂ ਕੋਈ ਰਿਪਲੇਸਮੈਂਟ ਹੈ ਨਹੀਂ। ਇਸ ਕਰਕੇ ਇੱਕ ਸਾਡਾ ਵੈਲਿਊ ਸਿਸਟਮ 'ਤੇ ਮੈਨੂੰ ਲੱਗਦਾ ਸਾਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਅਸੀਂ ਇਹ ਜਿਹੜੇ ਇਟਰਨਲ ਟਰੁੱਥ ਆਪਾਂ ਕਹਿੰਦੇ ਹਾਂ, ਸਮਝੀਏ ਕਿ ਹਾਰਡ ਵਰਕ ਦੀ ਕੋਈ ਰਿਪਲੇਸਮੈਂਟ ਨਹੀਂ ਹੈਗੀ। ਇਸ ਕਰਕੇ ਚਾਹੇ ਉਹ ਜਿੱਦਾਂ ਆਪਾਂ ਸਪੋਰਟਸ ਦੀ ਗੱਲ ਕਰਦੇ ਹਾਂ, ਉਹ ਉਸ ਵੇਲੇ ਜਦੋਂ ਤੁਸੀਂ ਭੱਜਦੇ ਹੋ, ਨੱਠਦੇ ਹੋ, ਕਈ ਵਾਰੀ ਅਸੀਂ ਆਲਸ ਕਰਦੇ ਹਾਂ, ਪਰ ਉਹ ਕਰਨ ਤੋਂ ਬਾਅਦ ਤੁਹਾਨੂੰ ਬੜਾ ਸੁੱਖ ਮਹਿਸੂਸ ਹੁੰਦਾ ਹੈ। ਇਸ ਕਰਕੇ ਪਹਿਲੀ ਗੱਲ ਤਾਂ ਮੈਂ ਇਹਦੇ ਬਾਰੇ ਇਹ ਗੱਲ ਕਰਨਾ ਚਾਹੁੰਦੀ ਹਾਂ। ਦੂਜੀ ਗੱਲ ਜਿਹੜੀ ਤੁਸੀਂ ਕਹੀ ਸੀਗੀ ਕਿ ਇਹ ਪਹਿਲਾਂ ਯੂਜ਼ ਨਹੀਂ ਸੀ ਹੁੰਦਾ, ਇਹ ਜੀ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਇੱਕ ਦਿਸ਼ਾ ਨਿਰਦੇਸ਼ ਹੈ ਕਿ ਜਿਹੜਾ ਇਹਦਾ ਕਸਟਮਰ ਹੈ, ਉਹ ਇੱਕ ਤਰੀਕੇ ਦੇ ਨਾਲ ਜਿਹੜਾ ਕੰਜ਼ੰਪਸ਼ਨ ਕਰ ਰਿਹਾ, ਇੱਕ ਤਰੀਕੇ ਨਾਲ ਐਕਸਪਲੋਇਟ ਹੋ ਰਿਹਾ। ਤਾਂ ਇਹਦੇ ਬਾਰੇ ਸਾਰੀ ਪੁਲਿਸ ਨੇ ਵੀ ਇਸ ਬਾਰੇ ਦੁਬਾਰਾ ਵਿਚਾਰ ਸ਼ੁਰੂ ਕੀਤਾ ਹੈ। ਤੇ ਇਹਦੇ ਬਾਰੇ ਕਈ ਵਾਰੀ ਸਾਨੂੰ ਇਹ ਮੁਸ਼ਕਿਲ ਆਉਂਦੀ ਹੈ ਕਿ ਜਿਹੜਾ ਇਹਦੇ 'ਚ ਐਡਿਕਟ ਹੁੰਦਾ ਹੈ, ਜਿਹੜਾ ਅਕਿਊਜ਼ਡ ਹੁੰਦਾ, ਉਹ ਵਿਲਿੰਗ ਨਹੀਂ ਹੁੰਦਾ ਇਸ ਚੀਜ਼ ਦੇ ਲਈ, ਕਿਉਂਕਿ ਹਰ ਬੰਦੇ ਦੇ ਲੀਗਲ ਰੈਮੇਡੀਜ਼ ਨੇ। ਕੋਈ ਤੁਸੀਂ ਵੀ ਵੇਖਿਆ ਹੋਏਗਾ ਕਿ ਕੋਈ ਕੇਸ ਲੜਨਾ ਚਾਹੁੰਦਾ ਹੈ, ਪ੍ਰੋਟੋਕਾਲ ਨਹੀਂ, ਜਿਹੜਾ ਟਰੀਟਮੈਂਟ ਪ੍ਰੋਟੋਕਾਲ ਹੈ ਉਹ ਨਹੀਂ ਕਰਨਾ ਚਾਹੁੰਦੇ ਲੋਕੀ। ਤਾਂ ਇਹਦੇ 'ਚ ਕਈ ਅੜਚਨਾਂ ਆਉਂਦੀਆਂ ਨੇ, ਲੀਗਲ ਹੈਸਲਸ ਵੀ ਨੇ ਤੇ ਕਈ ਵਾਰੀ ਨੌਲੇਜ ਦੀ ਵੀ ਕਮੀ ਹੁੰਦੀ ਹੈ, ਅਵੇਅਰਨੈਸ ਦੀ ਵੀ ਕਮੀ ਹੁੰਦੀ ਹੈ, ਕਈ ਵਾਰੀ ਲੀਗਲ ਹੈਲਪ ਦੀ ਕਮੀ ਹੁੰਦੀ ਹੈ। ਤੇ ਸਾਨੂੰ ਸਾਰਿਆਂ ਨੂੰ, ਜਿਹੜੇ ਵੀ ਇਹਦੇ 'ਚ ਕ੍ਰਿਮੀਨਲ ਜੂਰਿਸਪਰੂਡੈਂਸ ਦੇ ਸਟੇਕ ਹੋਲਡਰਸ ਨੇ, ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਅਵੇਅਰਨੈਸ ਦੀ ਲੋੜ ਹੈ ਮੈਨੂੰ ਲੱਗਦਾ, ਤੇ ਇਸ ਮੁੱਦੇ ਤੇ ਕੰਮ ਕਰਨ ਦੀ ਲੋੜ ਹੈ।
ਜੀ, ਬਹੁਤ ਬਹੁਤ thank you ma'am time ਦੇਣ ਲਈ। ਸੋ ਇਹ ਸਾਡੇ ਨਾਲ ਮੈਮ ਡਾਕਟਰ ਰਵਜੋਤ ਕੌਰ ਗਰੇਵਾਲ ਮੌਜੂਦ ਸੀਗੇ, ਗੱਲਬਾਤ ਕੀਤੀ। ਤਾਂ ਖਾਸ ਕਰਕੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਇਹ ਸਖਤ ਹਦਾਇਤਾਂ ਜਾਂ ਗੱਲ ਕਰ ਲਈਏ ਨਸ਼ੇ ਤਸਕਰਾਂ ਨੂੰ ਲੈ ਕੇ ਜਿੱਥੇ ਕੰਮ ਕੀਤਾ ਜਾ ਰਿਹਾ ਹੈਗਾ, ਤਾਂ ਉੱਥੇ ਹੀ ਜਿਹੜੇ ਅਡਿਕਟ ਨੇ ਇਸ ਨਸ਼ੇ ਦੇ ਨਾਲ, ਉਹਨਾਂ ਨੂੰ ਬਚਾਉਣ ਦੇ ਲਈ, ਉਹਨਾਂ ਦੇ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਇਹਨਾਂ ਪਰਚਿਆਂ ਤੋਂ ਬਾਹਰ ਕਰਨ ਦੇ ਲਈ, ਸਮਾਜ ਦੇ ਵਿੱਚ ਉਸੇ ਤਰੀਕੇ ਜਿਉਣ ਦਾ ਇੱਕ ਬਲ ਦੇਣ ਦੇ ਲਈ ਜਿਹੜਾ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਜਿਹੜੇ ਆ ਤਕਰੀਬਨ 9 ਜਿਹੜੇ ਆ ਇਸ ਤਰ੍ਹਾਂ ਦੇ ਅਡਿਕਟ ਸੀਗੇ ਨਸ਼ੇ ਨਾਲ, ਉਹਨਾਂ ਦੇ ਉੱਤੇ ਕੰਮ ਕੀਤਾ ਗਿਆ ਤੇ ਜਲਦੀ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਵੀ ਪਰਚੇ ਰੱਦ ਹੋਣਗੇ, ਇੱਕ ਸਮਾਜ 'ਚ ਨਵੀਂ ਮਿਸਾਲ ਕਾਇਮ ਹੋਊਗੀ ਤੇ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਮਿਸਾਲਾਂ ਬਣਨਗੀਆਂ, ਜਾਂ ਜਿਹੜੇ ਨੌਜਵਾਨ ਨਸ਼ੇ ਦੇ ਨਾਲ ਜੇਲ੍ਹਾਂ ਦੇ ਵਿੱਚ ਬੰਦ ਨੇ, ਇਸ ਤਰੀਕੇ ਜੋ ਨਸ਼ਾ ਕਰਦੇ ਨੇ, ਉਹਨਾਂ ਨੂੰ ਨਸ਼ੇ ਤੋਂ ਪੰਜਾਬ ਪੁਲਿਸ ਜ਼ਰੂਰ ਬਚਾਊਗੀ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘੜੀ, pro Punjab TV, Fatehgarh Sahib.